Canada ਵਿੱਚ ਘਰਾਂ ਦੀ ਵਿਕਰੀ ਅਤੇ ਕੀਮਤਾਂ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਕੈਨੇਡੀਅਨ ਰੀਅਲ ਐਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਜੁਲਾਈ ਵਿੱਚ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਦੇ ਮੁਕਾਬਲੇ 6.6% ਵਧੀ ਹੈ, ਜੋ ਕਿ ਪਿਛਲੇ ਮਹੀਨਿਆਂ 'ਚ ਬਾਜ਼ਾਰ ਦੇ ਸੁਸਤ ਹੋਣ ਤੋਂ ਬਾਅਦ ਉੱਪਰ ਵੱਲ ਦਾ ਰੁਝਾਨ ਹੈ। ਜੂਨ ਤੋਂ ਮਹੀਨਾ ਦਰ ਮਹੀਨਾ ਦੇ ਆਧਾਰ ਤੇ ਘਰਾਂ ਦੀ ਵਿਕਰੀ 3.8% ਵਧੀ ਹੈ, ਜਦਕਿ ਮਾਰਚ ਤੋਂ ਬਾਅਦ ਕੁੱਲ 11.2% ਦਾ ਵਾਧਾ ਦਰਜ ਕੀਤਾ ਗਿਆ ਹੈ। CREA ਨੇ ਇਹ ਵੀ ਦੱਸਿਆ ਕਿ ਜੁਲਾਈ ਦੇ ਅਖੀਰ ਤੱਕ ਕੈਨੇਡਾ ਭਰ ਵਿੱਚ 2,25,000 ਪ੍ਰਾਪਰਟੀਆਂ ਵਿਕਰੀ ਲਈ ਲਿਸਟਡ ਸਨ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 10.1% ਵੱਧ ਸਨ। ਕੈਨੇਡੀਅਨ ਰੀਅਲ ਐਸਟੇਟ ਐਸੋਸੀਏਸ਼ਨ ਮੁਤਾਬਕ ਜੁਲਾਈ ਵਿੱਚ ਵੇਚੇ ਗਏ ਘਰਾਂ ਦਾ non seasonally adjusted national average sale price $672,784 ਸੀ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 0.6% ਵੱਧ ਹੈ। CREA ਦੇ ਸੀਨੀਅਰ ਅਰਥਸ਼ਾਸਤਰੀ ਸ਼ੌਨ ਕੈਥਕਾਰਟ ਨੇ ਕਿਹਾ ਕਿ ਮਹਿੰਗਾਈ ਸੰਕਟ ਤੋਂ ਬਾਅਦ ਹਾਊਸਿੰਗ ਖੇਤਰ ਵਿੱਚ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਤੇਜ਼ੀ ਆਖਿਰਕਾਰ ਆ ਗਈ ਜਾਪਦੀ ਹੈ।